Punjab ਦੇ ਵਿੱਚ ਭਾਵੇਂ ਸਰਕਾਰ ਹੁਣ Aam Aadmi Party ਦੀ ਆ ਗਈ ਹੈ, ਪਰ ਇਸ ਤੋਂ ਪਹਿਲਾਂ ਸਾਬਕਾ ਸਰਕਾਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਇਹ ਦਾਅਵਾ ਕੀਤਾ ਸੀ ਕਿ ਆਟੋ ਚਾਲਕਾਂ ਨੂੰ ਕੋਈ ਮੁਸ਼ਕਿਲ ਨਹੀਂ ਆਉਣ ਦੇਵਾਂਗੇ, ਜਿਸ ਤੋਂ ਬਾਅਦ ਉਹਨਾਂ ਲਈ ਇੱਕ ਵੱਖਰਾ ਪਾਥ ਵੀ ਬਣਾਉਣ ਦਾ ਦਾਅਵਾ ਕੀਤਾ ਗਿਆ ਸੀ। ਪਰ ਹੁਣ ਆਟੋ ਚਾਲਕਾਂ ਦੇ ਵੱਲੋਂ ਇੱਕ ਵਾਰ ਫੇਰ ਮੁਸ਼ਕਲਾਂ ਨੂੰ ਲੈ ਕੇ ਅਤੇ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕੀਤੀ ਹੈ।
ਕੀ ਕੀ ਪ੍ਰੋਬਲਮ ਆ ਰਹੀਆਂ ਤੁਹਾਨੂੰ?
ਪ੍ਰੋਬਲਮ ਜੀ ਆ ਦੇਖੋ ਤੁਹਾਡੇ ਸਾਹਮਣੇ ਹੀ ਹੈ, ਬਾਹਰ ਕਿੱਦਾਂ ਆਟੋ ਲੱਗੇ ਆ, ਪਿੱਛੋਂ ਟ੍ਰੈਫਿਕ ਵੀ ਜਾਮ ਹੋ ਜਾਂਦਾ, ਕੋਈ ਸਾਡੀ ਸੁਣਵਾਈ ਨਹੀਂ ਸੁਣ ਰਹੀ ਜੀ।
ਨਹੀਂ, ਪਹਿਲੇ ਤੁਹਾਡੇ ਆਟੋ ਅੰਦਰ ਨਹੀਂ ਲੱਗੇ ਹੁੰਦੇ ਸੀ?
ਆਪਣੇ ਤਾਂ ਆਟੋ ਇੱਥੇ ਹੀ ਜੀ ਤੀਹ ਸਾਲ ਤੋਂ ਪੈਂਤੀ ਸਾਲ ਤੋਂ ਇੱਥੇ ਹੀ ਲੱਗ ਰਹੇ ਆ ਜੀ।
ਹਾਂ,
ਹਾਂਜੀ, ਹੁਣ ਉਹ ਦੇਖੋ ਪਰਲੇ ਪਾਸੇ ਕਿੱਦਾਂ ਲਾਈਨ ਲੱਗੀ ਹੋਈ ਹੈ।
ਸੜਕ ਦੇ ਵਿਚਕਾਰ ਐਕਸੀਡੈਂਟ ਦਾ ਖਤਰਾ।
ਹੁਣ ਕੋਈ ਇੱਥੇ ਪ੍ਰਸ਼ਾਸਨ ਕੋਈ ਨਹੀਂ ਆਪਣਾ ਦੇਖ ਰਿਹਾ। ਕੋਈ ਰੋਜ਼ ਹਾਦਸੇ ਹੁੰਦੇ ਆ, ਕੋਈ ਐਕਸੀਡੈਂਟ ਹੋ ਜਾਂਦਾ। ਪਿੱਛੋਂ ਕਿਉਂ ਪੁੱਲ ਹੈ, ਪੁੱਲ ਤੋਂ ਗੱਡੀ ਤੇਜ਼ ਆਂਦੀ ਹੈ ਤੇ ਉਹ ਯਕਦਮ ਬ੍ਰੇਕ ਲੱਗਦੀ ਹੈ, ਪਿੱਛੋਂ ਗੱਡੀਆਂ ਤੇ ਗੱਡੀਆਂ ਵੱਜਦੀਆਂ ਜੀ।
ਬਾਕੀ ਬੱਸਾਂ ਵੀ ਅੰਦਰ ਦੀਆਂ ਆਉਂਦੀਆਂ ਨਾ।
ਹਾਂਜੀ, ਬੱਸਾਂ ਹੁਣ ਅੰਦਰ ਦੀਆਂ ਆ ਰਹੀਆਂ ਨੇ ਤੇ ਆਹ ਦੇਖ ਲਓ ਕਿੱਦਾਂ ਗੰਦ ਪਿਆ ਦਾ, ਸਮਝਦੇ ਹੀ ਨਹੀਂ ਨਾ।
ਹਾਂ, ਇਹ ਫਿਰ
ਮੁਲਾਜ਼ਮ ਨੂੰ ਜੇ ਕਹੀਏ ਉਹ ਵੀ ਨਹੀਂ ਕੋਈ ਗੱਲ ਗੋਲਦੇ ਜੀ।
ਸਰਕਾਰ ਨੂੰ ਕੁਝ ਕਹਿਣਾ ਚਾਹੂੰਗਾ ਜੋ Aam Aadmi Party ਸਰਕਾਰ ਆਈ?
Aam Aadmi Party ਦਾ ਜੀ ਹੁਣ ਦੇਖੋ ਹਜੇ ਤਾਂ ਦੋ ਤਿੰਨ ਮਹੀਨੇ ਹੋਏ ਆ ਉਹਨਾਂ ਨੂੰ ਸਰਕਾਰ ਆਈ ਨੂੰ। ਹਜੇ ਅਸੀਂ ਇੱਕ ਵਾਰੀ ਗਏ ਸੀ ਕੁਲਵੰਤ ਸਿੰਘ ਸਿੱਧੂ ਕੋਲ, ਸਾਡੀਆਂ ਗੱਡੀਆਂ ਉਹਨਾਂ ਨੇ ਭਜਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਵੀ ਹੱਲ ਕਰਾਇਆ ਸਾਡਾ ਵੀ ਇਹਨਾਂ ਨੇ।
ਹਾਂ ਹਾਂ, ਤੁਹਾਨੂੰ ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਵੀਰੇ ਦੇਖ ਲਓ ਤੁਹਾਡੇ ਸਾਹਮਣੇ ਹੈ, ਜੋ ਬਾਈ ਜੀ ਨੇ ਕਿਹਾ ਵਾ ਸਹੀ ਕਹਿ ਰਹੇ ਨੇ ਇਹ। ਦੇਖੋ, ਪਹਿਲਾਂ ਜਦੋਂ ਮਤਲਬ ਅਸੀਂ ਇੱਧਰ ਅੰਦਰ ਦੀ ਆਉਂਦੇ ਨਾਲ ਬੱਸਾਂ ਦੀ ਸਾਨੂੰ ਦਿੱਕਤ ਬਹੁਤ ਪੈਂਦੀ ਆ। ਬੱਸਾਂ ਨਾਲ ਦੀ ਨਾਲ ਆਉਂਦੀਆਂ, ਸਾਨੂੰ ਨਾਲ ਦੀ ਨਾਲ ਤੋਰ ਦਿੰਦੇ ਨੇ, ਚਲੋ ਗਾਂਹ ਚਲੋ ਗਾਂਹ ਚਲੋ। ਇੱਥੋਂ ਤੁਰੀ ਜਾਂਦੇ ਆ, ਉਹ ਸਿਰੇ ਤੱਕ ਚਲੇ ਜਾਂਦੇ ਆ। ਸਵਾਰੀ ਮਗਰ ਤੁਰ ਕੇ ਆਉਂਦੀ ਆ, ਸਵਾਰੀ ਸਭ ਬੈਠਦੀ ਨਹੀਂ ਸਾਡੇ ਨਾਲ। ਸਵਾਰੀ ਜਿਹੜੀ ਆਟੋ ਦੀ ਸਵਾਰੀ ਆਟੋ 'ਚ ਹੀ ਬਹਿਣੀ ਹੈ ਨਾ, ਗੱਲ ਤਾਂ ਇਹ ਹੈ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਆਟੋ ਵਾਲਿਆਂ ਦੇ ਬਾਰੇ ਜਿਹੜੀ ਜਗ੍ਹਾ ਸੀਗੀ ਉੱਥੇ ਹੁਣ ਬੱਸਾਂ ਆਉਣ ਲੱਗ ਗਈਆਂ, ਜਿਹਦੇ ਕਰਕੇ ਕਿ ਤੁਹਾਨੂੰ ਦਿੱਕਤ,
ਸਾਨੂੰ ਦਿੱਕਤ ਪੈਂਦੀ ਆ। ਹਾਂ, ਤਾਂ ਕਰਕੇ ਉਹ ਆਟੋ ਦੇਖੋ ਲਾਈਨ ਵਿੱਚ ਇੱਧਰ ਆਉਣ ਲੱਗ ਗਏ ਨੇ।
ਤੁਹਾਨੂੰ ਲੱਗਦਾ ਜਿਹੜੀ ਬੱਸਾਂ ਉਹ ਤੁਹਾਡੀਆਂ ਸਵਾਰੀਆਂ ਬਿਠਾ ਕੇ ਲੈ ਜਾਂਦੀਆਂ?
ਨਹੀਂ, ਬੱਸਾਂ ਨਾਲ ਨਹੀਂ ਸਾਡੇ ਲਾਈਨ, ਬੱਸਾਂ ਅੱਗੇ ਬਾਹਰ ਦੀ ਆਉਂਦੀਆਂ ਸੀ ਇੱਧਰ ਦੀ, ਉਹ ਉਹ ਵਧੀਆ ਸੀ ਗੱਲ ਜੀ।
ਹਾਂ,
ਜੇ ਸਰਕਾਰ ਨੂੰ ਚਾਹੇ ਬੱਸਾਂ ਦਾ ਮੰਨ ਲਓ ਰੂਟ ਇੱਕ ਪਾਸੇ ਹੋਵੇ ਨਾ, ਵਿੱਚ ਹੀ ਆਟੋ ਤੁਰੇ ਫਿਰਦੇ ਆ, ਵਿੱਚ ਹੀ ਬੱਸਾਂ ਤੁਰੀਆਂ ਫਿਰਦੇ, ਦੱਬੜ ਘੁੱਸੜ ਜਿਹਾ ਹੋਇਆ ਪਿਆ ਕੰਮ।
ਪਹਿਲੇ ਤਾਂ ਉਹ ਰਾਹ ਰੋਕਿਆ ਸੀ, ਬੱਸਾਂ ਨਹੀਂ ਇੱਧਰ ਆਉਂਦੀਆਂ ਸੀ, ਤੇ ਹੁਣ ਕੀ ਸਰਕਾਰ ਨੂੰ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਜੀ, ਬੱਸ ਜੀ ਮਤਲਬ ਇੰਨਾ ਕੁ ਬਸ ਧਿਆਨ ਕਰਨ, ਆਟੋ ਵਾਲੇ ਗਰੀਬ ਬੰਦੇ ਨੇ, ਉਹੀ ਸਵੇਰ ਨੂੰ ਕਮਾ ਕੇ ਸ਼ਾਮ ਨੂੰ ਖਾਣ ਵਾਲੇ ਨੇ। ਗੱਲ ਇਹੀ ਆ ਵੀ ਵੀ ਉਹੀ ਗੱਲ ਹੈ ਵੀ ਹੁਣ ਪਤਾ ਗੱਲ ਕੀ ਆ, ਤੇਲ ਦਾ ਰੇਟ ਦੇਖੋ ਕਿੱਥੇ ਪਹੁੰਚਿਆ ਵਾ, ਸੀ ਐਨ ਜੀ ਦਾ ਕਿੱਥੇ ਪਹੁੰਚਿਆ ਵਾ।
ਤਾਜੀ ਕਮਾਣੀ ਤਾਜੀ ਖਾਣੀ ਹੈ।
ਬੱਚੇ ਪਾਲਣੇ ਬਹੁਤ ਮੁਸ਼ਕਲ ਹੋਏ ਨੇ ਜੀ ਅੱਜ ਕੱਲ੍ਹ ਹਰੇਕ ਦੇ ਲਈ, ਢਿੱਡ ਪਾਲਣਾ ਮਤਲਬ ਬਹੁਤ ਔਖਾ ਹੋਇਆ ਵਾ।
ਕੀ ਸਰਕਾਰ ਨੂੰ ਕੀ ਮਤਲਬ ਕਹਿਣਾ ਚਾਹੋਗੇ ਇਸ ਬਾਰੇ, ਜੇ ਜਗ੍ਹਾ ਦਿੱਤੀ ਜਾਵੇ ਤਾਂ ਕਿੱਦਾਂ?
ਹਾਂਜੀ, ਸਾਨੂੰ ਮਤਲਬ ਜਗ੍ਹਾ ਦਿੱਤੀ ਜਾਵੇ ਕਢਾਉਣ ਦੀ ਮਤਲਬ, ਤੇ ਸਵਾਰੀ ਲਾਉਣ ਦੀ ਤੇ ਸਵਾਰੀ ਚੜਾਉਣ ਵਾਸਤੇ।
S M Z Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।